ਇਨਸੀਡੈਂਟ ਹੋਇਆ ਕੀ ਆ ਪੂਰਾ ਮਾਮਲਾ ਕਿਵੇਂ ਜਾਣੀ ਇੰਟਰਨੈਟ ਇਹ ਅੱਜ ਸ਼ਾਮ ਕਰੀਬ 7 ਵਜੇ ਦਾ ਇਨਸੀਡੈਂਟ ਹੈਗਾ ਸਾਡੇ ਤਨੌਰਲੇ ਦੇ ਜਿਹੜਾ ਸ੍ਰੀ ਹਨੂਮਾਨ ਮੰਦਿਰ ਜਿਹੜਾ ਵਰਨੇ ਵਾਲਾ ਮੰਦਿਰ ਜਨਮ ਕਹਿੰਦੇ ਆ ਕਾਫੀ ਜ਼ਿਆਦਾ ਮਾਮਤਾ ਆ ਤੇ ਅੱਜ ਮੰਗਲਵਾਰ ਕਰਕੇ ਇੱਥੇ ਕਾਫੀ ਜ਼ਿਆਦਾ ਸਰਦਾਰੂ ਜਿਹੜੇ ਆਏ ਹੋਏ ਸੀਗੇ ਕਰੀਬ ਸ਼ਾਮ 7 ਵਜੇ ਇਥੋਂ ਲੰਗਰ ਹਾਲ ਦੇ ਵਿੱਚ ਇੱਕ ਜਿਹੜੀ ਆ ਦੁਖਦਾਈ ਘਟਨਾ ਵਾਪਰੀ ਹੈ ਜਦੋਂ ਕਿ ਇੱਥੇ ਛੋਲੇ ਪੂਰੀਆਂ ਦਾ ਜਿਹੜਾ ਲੰਗਰ ਬਣ ਰਿਹਾ ਸੀ ਪੂਰੀਆਂ ਬਣ ਰਹੀਆਂ ਸੀ ਤੇ ਉੱਥੇ ਜਿਹੜਾ ਇੱਕ ਹਲਵਾਈ ਉਹਦੇ ਵੱਲੋਂ ਜਿਹੜੀ ਇਹਨਾਂ ਦੀ ਡੀਜ਼ਲ ਤੇ ਚੱਲਣ ਵਾਲੀ ਜਿਹੜਾ ਚੁੱਲਾ ਹੈਗਾ ਉਹਦੇ ਵਿੱਚ ਉਹ ਡੀਜ਼ਲ ਪਾ ਰਹੇ ਸੀ ਤੋਂ ਐਕਸੀਡੈਂਟਲੀ ਜਿਹੜਾ ਉਹ ਡੀਜ਼ਲ ਸੀ ਉਹ ਸਪਿਲ ਓਵਰ ਹੋ ਕੇ ਜਿਹੜੀ ਕੜਾਹੀ ਸੀ ਵੱਡੀ ਉਹਦੇ ਵਿੱਚ ਕੁਕਿੰਗ ਆਇਲ ਸੀ ਕਾਫੀ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਉਹ ਅੱਗ ਜਿਹੜੀ ਆ ਉਹ ਕੁਕਿੰਗ ਆਇਲ ਨੂੰ ਪੈ ਗਈ ਉਹ ਕਾਫੀ ਵੱਡੀ ਮਾਤਰਾ ਵਿੱਚ ਉਹ ਕੁਕਿੰਗ ਆਇਲ ਨੂੰ ਅੱਗ ਭੜਨ ਕਰਕੇ ਤੇ ਉਹ ਕੜਾਹੀ ਫਿਰ ਉਹ ਡਿੱਗ ਗਈ ਤੇ ਪੂਰੇ ਲੰਗਰ ਹਾਲ ਦੇ ਵਿੱਚ ਉਹ ਜਿਹੜੀ ਆਗੋ ਫੈਲ ਗਈ ਇੱਥੇ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਕੁਝ ਰਿਪੋਰਟਸ ਆ ਰਹੀਆਂ ਸੀ ਕਿ ਸਿਲੰਡਰ ਦਾ ਬਲਾਸਟ ਹੋਇਆ ਸਿਲੰਡਰ ਦਾ ਬਲਾਸਟ ਨਹੀਂ ਹੋਇਆ ਹੈਗਾ ਉਹ ਜਿਹੜਾ ਕੁਕਿੰਗ ਔਇਲ ਨੂੰ ਕਾਫੀ ਵੱਡੀ ਮਾਤਰਾ ਚ ਕੁਕਿੰਗ ਔਇਲ ਸੀਗਾ ਉਹਨੂੰ ਅੱਗ ਪੈਣ ਕਰਕੇ ਜਿਹੜਾ ਇਹ ਅੱਗ ਜ਼ਿਆਦਾ ਵੱਧ ਗਈ ਜਿਹਦੇ ਵਿੱਚ ਕਿ ਕੁੱਲ 15 ਜਿਹੜੇ ਸਾਡੇ ਲੋਕ ਜ਼ਖਮੀ ਹੋਏ ਨੇ ਇਹਦੇ ਵਿੱਚ 7 ਜਿਹੜੇ ਜੈਂਟਸ ਨੇ ਤੇ 8 ਜੈਂਟਸ ਨੇ ਤੇ 7 ਬੀਬੀਆਂ ਨੇ ਜਿਹੜੀਆਂ ਲੰਗਰ ਦੇ ਵਿੱਚ ਸੇਵਾ ਕਰ ਰਹੀਆਂ ਸੀਗੀਆਂ ਤੇ ਸਾਡੇ ਜਿਹੜੇ ਇੱਥੇ ਪ੍ਰਬੰਧਕ ਸਾਹਿਬ ਨੇ ਜਿਹੜੇ ਧਰੋਲੇ ਦੇ ਬਰਨੇ ਵਾਲੇ ਮੰਦਿਰ ਦੇ ਜਿਹੜੇ ਮਹੰਤ ਜੀ ਨੇ ਇਹਨਾਂ ਨੇ ਤੁਰੰਤ ਜਿਹੜਾ ਕਾਰਵਾਈ ਕਰਦੇ ਹੋਏ ਇਹਨਾਂ ਨੇ 112 ਤੇ ਕਾਲ ਕੀਤੀ ਮੌਕੇ ਤੇ ਫਾਇਰ ਬ੍ਰਿਗੇਡ ਆਈ ਤੇ ਸਾਡੇ ਐਸ ਐਚਓ ਧਰੋਲਾ ਇੰਸਪੈਕਟਰ ਜਗਜੀਤ ਸਿੰਘ ਮੌਕੇ ਤੇ ਪਹੁੰਚੇ ਤੇ ਇੱਥੋਂ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਨੇ ਵੀ ਬੜੀ ਸ਼ਲਾਘਾਯੋਗ ਜਿਹੜੀ ਹੈ ਇੱਥੇ ਭੂਮਿਕਾ ਨਿਭਾਈ ਇਹਨਾਂ ਨੇ ਤੁਰੰਤ ਫਾਇਰ ਐਕਸਟਿੰਗੁਇਸ਼ਰ ਜਿਹੜੇ ਇਹਨਾਂ ਕੋਲ ਇੱਥੇ ਹੈਗੇ ਸੀ ਉਹਨਾਂ ਦਾ ਇਸਤੇਮਾਲ ਕਰਦੇ ਹੋਏ ਅੱਗ ਦੇ ਉੱਤੇ ਕਾਬੂ ਪਾਇਆ ਕਿਉਂਕਿ ਇਹ ਪੂਰੇ ਲੰਗਰ ਹਾਲ ਦੇ ਵਿੱਚ ਕਾਫੀ ਜ਼ਿਆਦਾ ਹੋਰ ਵੀ ਸਿਲੰਡਰ ਇੱਥੇ ਹੈਗੇ ਸੀ ਸੋ ਜੇ ਅੱਗ ਉਹਨਾਂ ਨੂੰ ਪੈ ਜਾਂਦੀ ਤਾਂ ਜਿਹੜਾ ਹੋਰ ਵੀ ਵੱਡਾ ਨੁਕਸਾਨ ਹੋ ਸਕਦਾ ਸੀਗਾ ਸੋ ਉਹਨਾਂ ਨੇ ਇਹ ਅੱਗ ਦੇ ਉੱਤੇ ਕਾਬੂ ਪਾ ਕੇ ਤੇ ਬਾਅਦ ਵਿੱਚ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਤੇ ਐਸ ਐਚਓ ਧਨੋਲਾ ਮੌਕੇ ਤੇ ਪਹੁੰਚ ਗਏ ਸਾਰੇ ਜਿਹੜੇ ਇੰਜਰਡ ਸੀਗੇ ਉਹਨਾਂ ਨੂੰ ਇੱਥੋਂ ਜਿਹੜਾ ਮੁੱਢਲੀ ਸਹਾਇਤਾ ਦੇ ਕੇ ਹਸਪਤਾਲ ਦਾਖਲ ਕਰਵਾਇਆ ਗਿਆ ਟੋਟਲ 15 ਇੰਜਰਡ ਦੇ ਵਿੱਚੋਂ ਜਿਹੜੇ 6 ਇੰਜਰਡ ਨੇ ਸਾਰੇ ਦੇ ਸਾਰੇ ਮੇਲ ਨੇ ਉਹਨਾਂ ਦੀਆਂ ਜਿਹੜੀਆਂ 70 ਤੋਂ 80% ਇੰਜਰੀਜ਼ ਆਈਆਂ ਨੇ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦਾ ਰੈਫਰ ਕੀਤਾ ਗਿਆ ਬਾਕੀ ਜਿਹੜੇ 9 ਇੰਜਰਡ ਨੇ ਉਹਨਾਂ ਦਾ ਇਲਾਜ ਇੱਥੇ ਚੱਲ ਰਿਹਾ ਧਨੌਰਲੇ ਮੈਡੀਕਲ ਜਿਹੜਾ ਧਨੋਲਾ ਸਾਡਾ ਸਿਵਲ ਹਸਪਤਾਲ ਆ ਸਾਰਿਆਂ ਦੀ ਕੰਡੀਸ਼ਨ ਠੀਕ ਆ ਸਟੇਬਲ ਨੇ ਤੇ ਬਾਕੀ ਇਲਾਜ ਜਾਰੀ ਆ ਸਰ ਉਹਨਾਂ ਦੇ ਇਲਾਜ ਲਈ ਕੋਈ ਸਰਕਾਰ ਵੱਲੋਂ ਕੋਈ ਨਹੀਂ ਹੈਗੀ ਪ੍ਰੋਪੋਜ਼ਲ ਵੀ ਜੀ ਬਿਲਕੁਲ ਸਿਵਲ ਪ੍ਰਸ਼ਾਸਨ ਤੋਂ ਮਾਣਯੋਗ ਐਸਡੀਐਮ ਸਾਹਿਬ ਬਰਨਾਲਾ ਮੈਡਮ ਜਲਦੀ ਹੀ ਇੱਥੇ ਪਹੁੰਚ ਰਹੇ ਨੇ ਉਹ ਜੋ ਵੀ ਪ੍ਰਸ਼ਾਸਨ ਵੱਲੋਂ ਬਣਦਾ ਜੋ ਐਸ ਪਰ ਰੂਲਸ ਨੇ ਜੋ ਇਲਾਜ ਜਿਵੇਂ ਹੈਗਾ ਇਹ ਹਾਦਸਾ ਕਰਕੇ ਇਲਾਜ ਬਿਲਕੁਲ ਸਰਕਾਰ ਵੱਲੋਂ ਹੀ ਉਹਨਾਂ ਦਾ ਕਰਾਇਆ ਜਾਏਗਾ ਬਾਕੀ ਸਿਵਲ ਦੇ ਅਧਿਕਾਰੀ ਤੁਹਾਨੂੰ ਇਸ ਬਾਰੇ ਜਾਣਕਾਰੀ ਦੇਣਗੇ